ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਹੁੰਚੇ ਹਾਂ ਬਾਘੇ ਪੁਰਾਣੇ, ਜਿਹੜੇ ਕਿ readymade lanter ਵਾਲੇ ਆ, ਤੇ ਤੁਹਾਨੂੰ ਦੱਸਦੇ ਹਾਂ ਉਹਦੇ ਬਾਰੇ। ਆਹ ਜੀ ਜਿੱਥੇ ਕਮਾਂਡ ਦਿੱਤੀ ਜਾਂਦੀ ਹੈ ਵੀ ਕਿੰਨਾ ਪਾਣੀ ਪੈਣਾ, ਕਿੰਨੀ ਬਜਰੀ, ਕਿੰਨਾ ਸੀਮੈਂਟ, ਕਿੰਨਾ ਰੇਤਾ, ਸਾਰਾ ਕੁਝ ਜਿਹੜਾ ਇੱਥੋਂ ਕਮਾਂਡ ਦਿੱਤੀ ਜਾਣੀ ਆ। ਬਟਨ ਲੱਗੇ ਹੋਏ ਆ, ਦੇਖ ਸਕਦੇ ਹੋ ਤੁਸੀਂ, ਕੰਪਿਊਟਰ ਤੇ ਸਾਰਾ ਕੁਝ ਹੋਊਗਾ। ਤੇ ਤੁਹਾਨੂੰ ਦਿਖਾਉਣੇ ਅੱਗੇ, ਇੱਦਾਂ ਜਿਹੜਾ ਸਮਾਨ ਆ ਉਹ ਸਾਰਾ ਬੈਲਟਾਂ ਰਾਹੀਂ ਜਾਂਦਾ ਤੇ ਮਿਕਸ ਹੋਈ ਜਾਂਦਾ ਤੇ ਉੱਪਰ ਚੜ੍ਹੀ ਜਾਂਦਾ। ਇੱਧਰ ਨੂੰ ਤੁਹਾਨੂੰ ਹੋਰ ਵੀ ਅੱਗੇ ਦਿਖਾਉਣੇ ਆ ਵੀ ਇੱਧਰ ਸਾਰੇ ਕਿਤੇ ਪੰਪ ਲੱਗੇ ਵੇ, ਉਹ ਉੱਪਰ ਜਿਹੜੇ ਉਹ ਵੱਡੇ ਲੱਗੇ ਆ ਸੈਲੋਸ ਦਿਸਦੇ ਆ, ਉਹ ਸੀਮੈਂਟ ਨਾਲ ਭਰੇ ਵੇ ਆ। ਤੇ ਆਹ ਦੇਖ ਸਕਦੇ ਆ ਤੁਸੀਂ, ਇੱਥੇ ਬਜਰੀ, ਸੀਮੈਂਟ, ਰੇਤਾ, ਉਹ ਸਾਰਾ ਕੁਛ ਇਹਨਾਂ 'ਚ ਪੈਂਦਾ ਹੈਗਾ। ਤੇ ਇੱਧਰ JCB ਆ ਜਿਹੜੀ, ਉਹ ਭਰ ਭਰ ਕੇ ਇਹਨਾਂ ਨੂੰ ਲੋਡ ਕਰੀ ਜਾਂਦੀ ਆ। ਤੇ ਤੁਹਾਨੂੰ ਦਿਖਾਉਣੇ ਆ ਅੱਗੇ। ਆਹ ਜਿਵੇਂ ਤੁਸੀਂ ਦੇਖ ਸਕਦੇ ਆ ਕਿ ਇੱਧਰ ਉਹ ਲੱਗੇ ਵੇ ਆ ਜੈਕ, ਉਹ ਜਿਹੜੀ ਨਿਕਲ ਗਿਆ, ਕਰਾ ਨਿਕਲ ਗਿਆ। ਤੇ ਰੇਤਾ ਤੇ ਉਹ ਜਿਹੜੀ JCB ਨੇ ਉਹ 'ਚ ਪਾਤਾ ਉਹ। ਤੇ ਅੱਗੇ ਤੁਹਾਨੂੰ ਹੋਰ ਵੀ ਦਿਖਾਉਣੇ ਆ। ਆਹ ਤੁਸੀਂ ਦੇਖ ਸਕਦੇ ਆ, ਆਹ ਬਜਰੀ ਬਰੀਕ, ਇੱਥੇ ਜਿਹੜੀ ਮੋਟੀ ਬਜਰੀ ਨਿਕਲਦੀ ਆ। ਤੇ ਇਸ ਤੋਂ ਅੱਗੇ ਇਹ ਜਿਹੜਾ ਬੈਲਟਾਂ ਰਾਹੀਂ ਤਾਂ ਜਾਂਦਾ ਹੈਗਾ ਤੇ ਉੱਤੇ ਮਿਕਸ ਹੁੰਦਾ ਤੇ ਮਿਕਸ ਹੋ ਕੇ ਸਾਰਾ, ਤੇ ਫਿਰ ਆਹ ਜਿਹੜੇ ਖੜ੍ਹੇ ਆ ਟਿੱਪਰ, ਇਹਨਾਂ ਵਿੱਚ ਲੋਡ ਹੁੰਦਾ। ਤੇ ਲੋਡ ਹੋਣ ਤੋਂ ਬਾਅਦ ਆਹ ਤੁਸੀਂ ਦੇਖ ਸਕਦੇ ਆ ਕਿ ਜਿੱਥੇ ਅੱਗੇ ਪੈਂਦਾ ਹੈ ਤੇ ਉੱਥੇ ਇਸ ਤਰ੍ਹਾਂ ਪੈਪ ਦੀ ਮਦਦ ਨਾਲ ਅਗਾਂਹ ਛੱਤਾਂ 'ਤੇ ਪਹੁੰਚ ਜਾਂਦਾ। ਤੇ ਵਾਈਬ੍ਰੇਟਰ ਜ਼ਰੂਰੀ ਹੁੰਦਾ ਇਹਦੇ ਨਾਲ, ਜਿਹੜਾ ਉਹ ਨਾਲ ਨਾਲ ਚਲਾਉਣਾ ਪੈਂਦਾ। ਤੇ ਇੱਧਰ ਤੁਸੀਂ ਦੇਖ ਸਕਦੇ ਆ ਕਿ ਇਹ ਇਸ ਤਰ੍ਹਾਂ ਉੱਪਰ ਜਾਂਦਾ। ਤੇ ਵਧੀਆ ਚੀਜ਼ ਆ, ਬਹੁਤ ਵਧੀਆ, ਇਹ ਟਾਈਮ ਦੀ ਬਹੁਤ ਬਚਤ ਹੁੰਦੀ ਹੈ ਇਹਦੇ ਨਾਲ। ਤੇ ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ।